ਧੀਏ, ਮੈਂ ਤੈਨੂੰ ਦੁਖੀ ਨਹੀਂ ਦੇਖ ਸਕਦਾ। ਮੇਰੀ ਗੱਲ ਸੁਣ ਲੈ, ਤੇਰੀ ਸੱਸ ਸਹੁਰੇ ਨੂੰ ਆਪਾਂ ਖੁਸ਼ ਰੱਖਣਾ ਹੈ, ਤਾਂ ਫਿਰ ਭਾਵੇਂ ਮੈਨੂੰ ਘਰ ਕਿਉਂ ਨਾ ਵੇਚਣਾ ਪੈ ਜੇ। ਮੈਂ ਜ਼ਮੀਨ ਤਾਂ ਜਿਹੜੀ ਤੇਰੇ ਵਿਆਹ ਤੇ ਲਾਉਣੀ ਸੀ ਲਾਤੀ, ਹੁਣ ਮੇਰੇ ਕੋਲੇ ਇਕੱਲਾ ਘਰ ਹੀ ਹੈ। ਇਹ ਵੀ ਵੇਚ ਕੇ ਪੁੱਤ ਤੈਨੂੰ ਤੇ ਤੇਰੀ ਸੱਸ ਨੂੰ ਖੁਸ਼ ਕਰ ਦੇਣਾ ਪੁੱਤ ਮੈਂ।
ਬਾਪੂ, ਮੈਂ ਤਾਂ ਖੁਸ਼ ਹੀ ਆਂਗੀ, ਬਸ ਮੈਂ ਤਾਂ ਹੁਣ ਉੱਥੇ ਜਾਣਾ ਹੀ ਨਹੀਂ ਹੈਗਾ ਗਾ। ਕਿੰਨਾ ਕੁ ਟਾਈਮ ਤੂੰ ਉਹਨਾਂ ਦਾ ਮੂੰਹ ਬੰਦ ਕਰੀ ਜਾਏਗਾ? ਉਹ ਤਾਂ ਨਿੱਤ ਨਵਾਂ ਕੋਈ ਸੱਪ ਕੱਢ ਦਿੰਦੇ ਨੇ, ਅੱਜ ਆਹ ਲਿਆ, ਅੱਜ ਆਹ ਲਿਆ, ਹਰ ਰੋਜ਼ ਮੈਂ ਕਿੱਥੋਂ ਲੈ ਕੇ ਜਾਊਂਗੀ?
ਸਹੀ ਗੱਲ ਹੈ ਪੁੱਤ, ਹੁਣ ਤੂੰ ਤੀਜੀ ਵਾਰ ਆਈ ਹੈ, ਕੋਈ ਗੱਲ ਨਹੀਂ, ਤੀਜੀ ਵਾਰ ਹੋਰ ਕਿੰਨਾ ਕੁ ਮੰਗਣਗੇ ਉਹ ਵੀ, ਬਸ ਕੋਈ ਗੱਲ ਨਹੀਂ।
ਨਹੀਂ ਬਾਪੂ, ਤੈਨੂੰ ਨਹੀਂ ਪਤਾ, ਇਹ ਜਿਹੜੇ ਦਾਜ ਦੇ ਲੋਭੀ ਹੁੰਦੇ ਆ ਨਾ, ਇਹ ਤਾਂ ਦਿਨੋਂ ਦਿਨ ਮੂੰਹ ਅੱਡਦੇ ਰਹਿੰਦੇ ਨੇਗੇ। ਮੈਂ ਨਹੀਂ ਹੁਣ ਜਾਂਦੀ, ਮੈਂ ਤਾਂ ਤਲਾਕ ਲੈ ਲੂੰਗੀ।
ਨਾ ਧੀਏ, ਮੈਂ ਤੈਨੂੰ ਆਪਣੇ ਬਾਰ 'ਚ ਕਿਵੇਂ ਬਹਾ ਲੂੰਗਾ? ਲੋਕਾਂ ਦੇ ਮੂੰਹੋਂ ਗੱਲਾਂ ਕਿਵੇਂ ਸੁਣ ਲੂੰਗਾ ਵੀ ਆਪਦੀ ਧੀ ਨੂੰ ਬਾਰ 'ਚ ਬਹਾਈ ਬੈਠਾ ਹੈ। ਦੇਖ ਪੁੱਤ, ਮੈਨੂੰ ਆਪਣਾ ਆਪ ਵੇਚਣਾ ਕਿਉਂ ਨਾ ਪੈ ਜੇ, ਪਰ ਤੂੰ ਤਾਂ ਆਪਦੇ ਸਹੁਰੇ ਘਰ ਹੀ ਸੌਂਦੀ ਐ ਧੀਏ।
ਨਾ ਬਾਪੂ।
ਨਾ, ਨਾ ਮੇਰੀ ਧੀ।
ਨਾ ਤੂੰ, ਨਾ ਫਿਰ, ਅੱਛਾ ਤੂੰ ਵੀ ਮੈਨੂੰ ਪਰਾਇਆ ਧਨ ਸਮਝਦਾ ਗਾ? ਜੇ ਤੇਰੇ ਪੁੱਤ ਹੁੰਦਾ ਫੇਰ ਤੈਨੂੰ ਨਾ ਸਾਂਭਦਾ? ਮੈਂ ਇੱਥੇ ਤੇਰਾ ਪੁੱਤ ਬਣ ਕੇ ਰਹਿ ਲੂੰ, ਪਰ ਮੈਂ ਨਹੀਂ ਜਾਣਾ।
ਹੈ ਤਾਂ ਤੂੰ ਮੇਰਾ ਪੁੱਤ ਹੀ, ਧੀ ਤੇ ਪੁੱਤ 'ਚ ਫਰਕ ਨਹੀਂ ਪੁੱਤ, ਪਰ ਧੀਆਂ ਤਾਂ ਸਹੁਰੇ ਘਰ ਹੀ ਸੌਂਦੀਆਂ ਨੇ। ਨਾ ਮੇਰੀ ਧੀ, ਇਹ ਕੰਮ ਨਹੀਂ ਮੈਥੋਂ ਬਰਦਾਸ਼ਤ ਹੋਣਾ। ਮੈਂ ਆਪਦਾ ਗੁਜ਼ਾਰਾ ਕਿਵੇਂ ਨਾ ਕਿਵੇਂ ਕਰ ਲੂੰ, ਪਰ ਤੂੰ ਇੱਥੇ ਨਹੀਂ ਰਹਿ ਸਕਦੀ ਧੀਏ।
ਕਿਉਂ ਨਹੀਂ ਰਹਿ ਸਕਦੀ ਬਾਪੂ? ਦੇਖ ਲੈ, ਮੈਂ ਤੈਨੂੰ ਪਹਿਲਾਂ ਕਿਹਾ ਸੀਗਾ ਵੀ ਬਾਪੂ, ਇਹਨਾਂ ਨੇ ਮੌਕੇ ਤੇ ਆ ਕੇ ਆਪਣੇ ਤੋਂ ਦਾਜ ਮੰਗ ਲਿਆ, ਮਨਾ ਕਰ ਦੇ ਕੇ ਲੋਕਾਂ ਦਾ ਕਿਹਾ ਬਾਪੂ। ਜ਼ਮੀਨ ਆਪਣੀ ਗਈ, ਆਹ ਘਰ ਰਹਿ ਗਿਆ, ਹੁਣ ਇਹਨੂੰ ਵੀ ਵੇਚ ਦਾਂਗੇ ਉਹਨਾਂ ਖਾਤਰ
ਕੋਈ ਗੱਲ ਨਹੀਂ ਪੁੱਤ, ਜਦੋਂ ਧੀ ਨੂੰ ਵਸਾਉਣਾ ਹੋਵੇ ਨਾ, ਭਾਵੇਂ ਕੁਛ ਵੀ ਕਰਨਾ ਪੈ ਜੇ, ਆਪਦੀ ਧੀ ਨੂੰ ਤਾਂ ਵਸਾਉਂਦੇ ਹੀ ਆ ਹਰੇਕ ਮਾਂ ਪਿਓ। ਕੋਈ ਗੱਲ ਨਹੀਂ, ਤੂੰ ਮੇਰੀ ਚਿੰਤਾ ਨਾ ਕਰ, ਪਰ ਤੇਰੀ ਸੱਸ ਦਾ ਮੂੰਹ ਭਰ ਦਿਆਂਗੇ ਆਪਾਂ। ਟੈਨਸ਼ਨ ਨਾ ਲੈ।
ਮੂੰਹ ਤਾਂ ਤੂੰ ਭਰ ਦੇਂਗਾ, ਉਹਨਾਂ ਦੇ ਧੀ ਨਹੀਂ ਹੈਗੀ, ਉਹਨਾਂ ਧੀ ਦੇ ਬਾਪ ਦਾ ਕਦੇ ਵੀ ਦੁੱਖ ਨਹੀਂ ਸਮਝ ਸਕਦੇਗੇ। ਮੈਂ ਵੀ ਕੀ ਕਰਾਂ, ਹਰ ਰੋਜ਼ ਤੇਰਾ ਨਾਂ ਲੈ ਲੈ ਕੇ ਮੈਨੂੰ ਜਲੀਲ ਕਰਦੇ ਨੇ, ਤੇਰੇ ਬਾਪ ਨੇ ਕੀ ਦਿੱਤਾ, ਤੇਰਾ ਬਾਪ ਨੰਗਾ। ਨਾ ਬਾਪੂ, ਮੈਂ ਤੇਰੇ ਬਾਰੇ ਨਹੀਂ ਮਾੜਾ ਸੁਣ ਸਕਦੀ, ਮੈਨੂੰ ਮਰਨਾ ਮਨਜ਼ੂਰ ਆ, ਪਰ ਮੈਂ ਉੱਥੇ ਨਹੀਂ ਜਾਣਾ।
ਧੀਏ, ਜੇ ਫਿਰ ਤੈਨੂੰ ਇਹ ਗੱਲ ਦਾ ਪਤਾ ਨਾ ਵੀ ਮੈਨੂੰ ਮਾੜਾ ਨਹੀਂ ਕਹਾਉਣਾ, ਫਿਰ ਧੀਏ ਤੂੰ ਇੱਥੇ ਵੀ ਨਹੀਂ ਰਹਿਣਾ, ਬਸ ਤੇਰੇ ਸਹੁਰੇ ਹੀ ਜਾਣਾ ਹੈ। ਬਸ ਭਾਵੇਂ ਕੁਛ ਵੀ ਹੋ ਜਾਏ, ਮੈਨੂੰ ਕੀ ਹੁੰਦਾ ਧੀਏ, ਟੈਨਸ਼ਨ ਨਾ ਲੈ।
ਕਿੱਥੇ ਰਹੇਗਾ ਬਾਪੂ ਤੂੰ ਜੇ ਘਰ ਵੀ ਵੇਚਤਾ? ਚਾਚੇ ਤਾਏ ਤਾਂ ਪਹਿਲੇ ਨਹੀਂ ਮੂੰਹ ਲਾਉਂਦੇ ਆਪਾਂ ਨੂੰ।
ਕੋਈ ਨਹੀਂ, ਨਾ ਲਾਉਣ ਦੇ, ਮੈਂ ਕਿਸੇ ਗੁਰਦੁਆਰੇ ਬਹਿ ਕੇ ਨਾਲੇ ਸੇਵਾ ਕਰ ਲਿਆ ਕਰੂੰ, ਨਾਲੇ ਦੋ ਪ੍ਰਸ਼ਾਦੇ ਛਕ ਲਿਆ ਕਰੂੰ। ਪੁੱਤ, ਤੂੰ ਮੇਰੀ ਚਿੰਤਾ ਨਾ ਕਰੀਂ।
ਬਾਪੂ, ਧੀਆਂ ਦੇ ਬਾਪ ਇੰਨੇ ਕਮਜ਼ੋਰ ਹੋ ਜਾਂਦੇ ਨੇ, ਘਰੋਂ ਬੇਘਰ ਵੀ ਹੋਣਾ ਪੈ ਜਾਂਦਾ ਉਹਨਾਂ ਨੂੰ।
ਮੈਂ ਵੀ ਸੋਚਦਾ ਵੀ ਧੀਆਂ ਜੰਮਣ ਤੋਂ ਕਿਉਂ ਲੋਕ ਡਰਦੇ ਸੀ। ਬਸ ਰੱਬਾ, ਜਿੱਥੇ ਤੂੰ ਰੱਖੇ, ਉੱਥੇ ਹੀ ਰਹਿਣਾ ਪੈਂਦਾ। ਬਸ।
ਤੂੰ ਤਾਂ ਨਾ ਬਾਪੂ ਮੈਨੂੰ ਜੰਮਦੀ ਨੂੰ ਮਾਰ ਦਿੰਦਾ ਜਦੋਂ ਮੇਰੀ ਮਾਂ ਮਰ ਗਈ ਸੀ।
ਚੁੱਪ ਕਰ ਜਾ।
ਕਾਹਨੂੰ ਪਾਲਿਆ ਮੈਨੂੰ?
ਨਾ ਧੀਏ, ਬਸ ਨਾ।